ਹਾਸਿਆਂ ਵਾਲੇ Balkaran ਤੇ Gursharan ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਹਾਸਿਆਂ ਵਾਲੀਆਂ ਵੀਡੀਓ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਰਹਿੰਦੇ ਹਨ ਤੇ ਉਹਨਾਂ ਦਾ ਪੂਰਾ ਹੀ ਪਰਿਵਾਰ ਆਪਣੀ ਹਾਸੀ ਮਜ਼ਾਕ ਤੇ ਰਹਿਣ ਸਹਿਣ ਦੇ ਕਾਰਨ ਲੋਕਾਂ ਦੇ ਵਿੱਚ ਖੁਸ਼ੀ ਪੈਦਾ ਕਰਦਾ ਹੈ। ਤੇ ਸਭ ਨੂੰ ਹਸਾਉਣ ਵਾਲੇ ਗੱਗੂ ਤੇ ਮੋਟੇ ਦੇ ਪਰਿਵਾਰ ਚੋਂ ਨਿਕਲ ਕੇ ਇੱਕ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ, ਜੋ ਕਿ ਉਹਨਾਂ ਨੇ ਕੁਝ ਕੁ ਸਮਾਂ ਪਹਿਲਾਂ ਹੀ ਸ਼ੇਅਰ ਕੀਤੀ ਹੈ ਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗੱਗੂ ਤੇ ਮੋਟਾ ਆਪਣੀ ਮਿਹਨਤ ਦੇ ਦਮ ਤੇ ਅੱਜ ਕਰੋੜਾਂ ਦਾ ਕਾਰੋਬਾਰ ਕਰ ਰਹੇ ਹਨ ਤੇ ਸੌ ਤੋਂ ਪਲੱਸ ਮੱਝਾਂ ਤੇ ਜ਼ਮੀਨ ਹਨ। ਸੋਸ਼ਲ ਮੀਡੀਆ ਤੋਂ ਕਮਾਈ ਆਪਣੀ ਮਿਹਨਤ ਦੇ ਦਮ ਤੇ ਕਰ ਰਹੇ ਹਨ ਤੇ ਉੱਥੇ ਹੀ ਅੱਜ ਤੋਂ ਬਾਈ ਸਾਲ ਪਹਿਲਾਂ ਪਿਤਾ ਦੇ ਜਾਣ ਤੋਂ ਬਾਅਦ ਉਹਨਾਂ ਦੀ ਮਾਂ ਨੇ ਆਪਣੇ ਹੱਥੀਂ ਘਰ ਪਾਇਆ ਸੀ, ਉਹ ਅੱਜ ਇੰਨਾ ਜ਼ਿਆਦਾ ਖਰਾਬ ਹੋ ਗਿਆ ਕਿ ਗੱਗੂ ਤੇ ਮੋਟੇ ਨੇ ਦੱਸਿਆ ਕਿ ਸਾਡਾ ਘਰ ਕਦੇ ਵੀ ਡਿੱਗ ਸਕਦਾ ਹੈ ਤੇ ਸਾਨੂੰ ਰੋਣ ਆਉਂਦਾ ਹੈ ਕਿ ਇਹ ਘਰ ਮਜਬੂਰਨ ਸਾਨੂੰ ਢਾਹ ਕੇ ਨਵਾਂ ਘਰ ਬਣਾਉਣਾ ਪਵੇਗਾ ਤੇ ਇਸ ਸਾਲ ਅਸੀਂ ਮੱਝਾਂ ਨਹੀਂ ਖਰੀਦ ਸਕਦੇ ਤੇ ਸਾਨੂੰ ਘਰ ਬਣਾਉਣਾ ਪਵੇਗਾ। ਤੇ ਬਾਕੀ ਗੱਗੂ ਹੁਣਾਂ ਨੇ ਤਸਵੀਰਾਂ ਵੀ ਸ਼ੇਅਰ ਕੀਤੀਆਂ ਹਨ, ਤੁਸੀਂ ਸਕਰੀਨ ਤੇ ਚੱਲਦੀਆਂ ਦੇਖ ਸਕਦੇ ਹੋ ਕਿ ਘਰ ਦੀਆਂ ਛੱਤਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਹੈ ਕਿ ਕਿਸੇ ਵੇਲੇ ਵੀ ਉਹਨਾਂ ਦੇ ਘਰ ਦੀ ਜਿਹੜੀਆਂ ਛੱਤਾਂ ਵਾ ਉਹ ਡਿੱਗ ਸਕਦੀਆਂ ਹਨ ਤੇ ਨੁਕਸਾਨ ਹੋ ਸਕਦਾ ਹੈ। ਇਸ ਲਈ ਹੁਣ ਅਸੀਂ ਨਵਾਂ ਘਰ ਪਾਉਣ ਜਾ ਰਹੇ ਹਾਂ, ਜਿਸ ਦੇ ਚੱਲਦੇ ਉਹਨਾਂ ਨੇ ਲੋਕਾਂ ਤੋਂ ਘਰ ਪਾਉਣ ਦੀ ਸਲਾਹ ਵੀ ਮੰਗੀ ਹੈ ਤੇ ਵਲੌਗ ਵੀ ਸ਼ੇਅਰ ਕੀਤਾ ਹੈ। ਤੁਸੀਂ ਉਹਨਾਂ ਦੇ YouTube channel ਤੇ ਜਾ ਕੇ ਵਲੌਗ ਵੀ ਦੇਖ ਸਕਦੇ ਹੋ। ਤੇ ਬਾਕੀ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਪਰਮਾਤਮਾ ਨਾ ਨਾ ਹੋਣ ਦੇਵੇ ਤੇ ਉਹ ਸੁਖੀ ਸੁਖੀ ਆਪਣੇ ਘਰ ਹੱਸਦੇ ਵਸਦੇ ਰਹਿਣ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।